11 ਮਾਰਚ 1944 ਦਾ ਦਿਨ ਆ ਤੇ ਜਗ੍ਹਾ ਹੈਗੀ ਆ ਬਰਮਾ ਦਾ ਏਰੀਆ ਅਰਾਕਾਨ। ਜਾਪਾਨ ਦੀ ਇੱਕ ਪਲਟਣ ਦੇ ਤਕਰੀਬਨ 40 ਬੰਦੇ ਇੱਕ ਪਹਾੜੀ ਦੇ ਉੱਪਰ ਪਿਛਲੀ ਪੂਰੀ ਰਾਤ ਨੂੰ ਮੋਰਚੇ ਪੱਟਦੇ ਰਹੇ ਆ ਤੇ ਇਸ ਪਲਟਣ ਦੇ ਕੋਲੇ ਮੀਡੀਅਮ ਤੇ ਲਾਈਟ ਮਸ਼ੀਨ ਗੰਨਾਂ ਹੁੰਦੀਆਂ। ਮੋਰਚੇ ਇਸ ਤਰ੍ਹਾਂ ਦੀ ਜਗ੍ਹਾ ਦੇ ਉੱਤੇ ਪੱਟੇ ਗਏ ਆ ਕਿ ਅਰਾਕਾਨ ਤੋਂ ਮਾਊ ਵਾਲੀ ਪਾਸੇ ਨੂੰ ਜਾਂਦੀ ਹੋਈ ਸੜਕ ਦੇ ਉੱਪਰ ਪੂਰੀ ਚੰਗੀ ਤਰ੍ਹਾਂ ਦੇ ਨਾਲ ਨਿਗਰਾਨੀ ਰੱਖੀ ਜਾ ਸਕਦੀ ਆ, ਕੰਟਰੋਲ ਰੱਖਿਆ ਜਾ ਸਕਦਾ। ਹੁਣ ਇਸ ਪਹਾੜੀ ਦੇ ਤਿੰਨ ਪਾਸੇ ਬਿਲਕੁਲ ਖੜੀ ਚੜਾਈ ਆ ਤੇ ਨਾਲ ਦੀ ਨਾਲ ਹੀ ਬਹੁਤ ਹੀ ਘਣਾ ਜੰਗਲ ਆ, ਜਿੱਥੋਂ ਦੀ ਕਿਸੇ ਵੀ ਹਮਲਾਵਰ ਦੇ, ਕਿਸੇ ਵੀ ਦੁਸ਼ਮਣ ਦੇ ਅਚਨਚੇਤ ਹਮਲਾ ਕਰਨ ਦਾ ਕੋਈ ਵੀ ਚਾਂਸ ਨਹੀਂ ਹੈ। ਤੇ ਜਿਹੜਾ ਸਾਹਮਣੇ ਵਾਲਾ ਪਾਸਾ ਵਾ ਸੜਕ ਦੇ ਨਾਲ ਲੱਗਦਾ, ਉਸ ਪਾਸੇ ਨੂੰ ਇਹਨਾਂ ਨੇ ਆਪਣੀਆਂ ਮਸ਼ੀਨ ਗੰਨਾਂ ਦੇ ਮੂੰਹ ਖੋਲ ਰੱਖੇ ਆ। ਜਾਪਾਨ ਦੀ ਇਸ ਪਲਟਣ ਦੇ ਇਹ 40 ਸੈਨਿਕ ਪੂਰੀ ਤਰ੍ਹਾਂ ਦੇ ਨਾਲ ਆਤਮ ਵਿਸ਼ਵਾਸ 'ਚ ਨੇ। ਪਹਾੜ ਦੀ ਉੱਪਰ ਦੀ ਇਹ ਉਚਾਈ ਤੇ ਨਾਲ ਦੀ ਨਾਲ ਹੀ ਇੱਕ ਖਾਸ ਤਰ੍ਹਾਂ ਦੀ ਜਿਓਗ੍ਰਾਫੀਕਲ ਲੋਕੇਸ਼ਨ ਇਹਨਾਂ ਨੂੰ ਸੁਰੱਖਿਆ ਦਾ ਅਹਿਸਾਸ ਕਰਵਾ ਰਹੇ ਆ। ਤੇ ਵੈਸੇ ਵੀ ਬਰਤਾਨੀਆ ਦੀ ਆਰਮੀ ਦੇ ਨਾਲ ਪਿਛਲੇ ਕੁਝ ਟਾਈਮ ਤੋਂ ਜਿੰਨੀਆਂ ਵੀ ਲੜਾਈਆਂ ਹੋਈਆਂ ਇਸੇ ਤਰ੍ਹਾਂ ਦੇ ਮਾਹੌਲ ਦੇ ਵਿੱਚ, ਇਸੇ ਤਰ੍ਹਾਂ ਦੀਆਂ ਲੋਕੇਸ਼ਨਸ ਦੇ ਵਿੱਚ, ਉਹਨਾਂ ਸਾਰਿਆਂ ਦੇ ਵਿੱਚ ਹੀ ਜਾਪਾਨੀ ਫੌਜ ਦੀ ਜਿੱਤ ਹੋਈ ਆ। ਤੇ 11 ਮਾਰਚ ਦੀ ਤੜਕਸਾਰ ਇੱਕ ਜਾਪਾਨੀ ਆਫੀਸਰ ਆਪਣੀ ਦੂਰਬੀਨ ਦੇ ਨਾਲ ਇਸ ਪੂਰੇ ਏਰੀਏ ਦਾ ਮੁਆਇਨਾ ਕਰਦਾ ਵਾ। ਉਹਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਅੰਗਰੇਜ਼ ਅਫਸਰ ਕੀ ਕਰਨ ਵਾਲੇ ਆ। ਸਭ ਤੋਂ ਪਹਿਲਾਂ ਉਹ ਭੇਜਣਗੇ ਆਪਣੇ ਅੰਡਰ ਲੜਨ ਵਾਲੇ ਭਾਰਤੀ ਸੈਨਿਕਾਂ ਨੂੰ। ਤੇ ਜਾਪਾਨੀ ਸੈਨਿਕਾਂ ਨੂੰ ਵੀ ਆਪਣੇ ਤਜਰਬੇ ਤੋਂ ਚੰਗੀ ਤਰ੍ਹਾਂ ਦੇ ਨਾਲ ਪਤਾ ਕਿ ਉਹਨਾਂ ਨੇ ਕੀ ਕਰਨਾ। ਉਹਨਾਂ ਨੇ ਵੇਟ ਕਰਨੀ ਆ ਦੁਸ਼ਮਣ ਦੇ ਸੈਨਿਕਾਂ ਦੇ ਆਪਣੇ ਬਿਲਕੁਲ ਨੇੜੇ ਪਹੁੰਚ ਜਾਣ ਤੱਕ ਦੀ, ਤੇ ਜਦੋਂ ਹੀ ਇਹ ਸਾਰੇ ਦੇ ਸਾਰੇ ਸੈਨਿਕ ਉਹਨਾਂ ਦੀਆਂ ਮਸ਼ੀਨ ਗੰਨਾਂ ਦੀ ਮਾਰ ਦੇ ਹੇਠਾਂ ਆ ਜਾਣਗੇ, ਉਹ ਆਪਣੀਆਂ ਮਸ਼ੀਨ ਗੰਨਾਂ ਦਾ ਮੂੰਹ ਖੋਲ ਦੇਣਗੇ। ਪਰ ਇਸ ਜਾਪਾਨੀ ਆਫੀਸਰ ਨੂੰ ਇਹ ਨਹੀਂ ਪਤਾ ਸੀਗਾ ਕਿ ਅੱਜ ਰਾਤ ਦੀ ਹੋਣ ਵਾਲੀ ਲੜਾਈ ਦੇ ਵਿੱਚ 29 ਸਾਲ ਦਾ ਇੱਕ ਕਾਰਪੋਰਲ, ਜਿਹਦਾ ਨਾਮ ਹੈਗਾ ਨੰਦ ਸਿੰਘ, ਇੱਕ ਇਸ ਤਰ੍ਹਾਂ ਦਾ ਕਾਰਨਾਮਾ ਕਰਨ ਵਾਲਾ ਜਿਹਨੂੰ ਕਿ ਇਤਿਹਾਸ ਦੀਆਂ ਲੜਾਈਆਂ ਦੇ ਵਿੱਚ ਹਮੇਸ਼ਾ ਦੇ ਲਈ ਯਾਦ ਰੱਖਿਆ ਜਾਊਗਾ। ਤੇ ਇਸ ਤੋਂ ਪਹਿਲਾਂ ਜਾਪਾਨ ਦੇ ਇਹਨਾਂ ਲੜਾਕਿਆਂ ਨੇ ਕਦੇ ਵੀ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਦੇਖਿਆ ਸੀ। ਦੂਸਰੇ ਪਾਸੇ ਬਰਤਾਨਵੀ ਅਫਸਰ ਵੀ ਜਾਪਾਨੀਆਂ ਦੀਆਂ ਇਹਨਾਂ ਸਾਰੀਆਂ ਤਿਆਰੀਆਂ ਨੂੰ ਪੂਰੇ ਧਿਆਨ ਦੇ ਨਾਲ ਦੇਖ ਰਹੇ ਆ ਤੇ ਆਪਣੀ ਮਦਦ ਦੇ ਲਈ ਉਹ ਲੈ ਕੇ ਆਏ ਆ 11ਵੀਂ ਸਿੱਖ ਰੈਜੀਮੈਂਟ ਦੀ ਪਹਿਲੀ ਬਟਾਲੀਅਨ ਨੂੰ। ਤੇ ਸਿੱਖ ਰੈਜੀਮੈਂਟ ਨੂੰ ਸਿਰਫ ਇੱਕ ਹੀ ਆਰਡਰ ਮਿਲਿਆ ਹੋਇਆ, ਇਸ ਪਹਾੜੀ ਦੇ ਉੱਪਰ ਕਬਜ਼ਾ ਕਰਨਾ ਕਿਸੇ ਵੀ ਕੀਮਤ ਦੇ ਉੱਪਰ। ਜਾਪਾਨੀਆਂ ਨੇ ਮੋਰਚੇ ਦੇ ਵਿੱਚ ਆਪਣੀਆਂ ਮਸ਼ੀਨ ਗੰਨਾਂ ਇਸ ਤਰ੍ਹਾਂ ਦੇ ਨਾਲ ਬੀੜੀਆਂ ਹੋਈਆਂ ਕਿ ਪਹਾੜੀ ਦੇ ਉੱਪਰ ਜਿੰਨੀ ਵੀ ਜ਼ਿਆਦਾ ਵੈਜੀਟੇਸ਼ਨ ਸੀਗੀ, ਦਰਖਤ ਸੀਗੇ, ਝਾੜੀਆਂ ਸੀ, ਮਸ਼ੀਨ ਗੰਨਾਂ ਪੂਰੀ ਤਰ੍ਹਾਂ ਦੇ ਨਾਲ ਉਹਦੇ ਪਿੱਛੇ ਲੁਕੀਆਂ ਹੋਈਆਂ ਤੇ ਉੱਪਰੋਂ ਕਿਸੇ ਵੀ ਤਰ੍ਹਾਂ ਦੇ ਹਮਲੇ ਦੀ ਪੋਸੀਬਿਲਿਟੀ ਨੂੰ ਪੂਰੀ ਤਰ੍ਹਾਂ ਦੇ ਨਾਲ ਨਕਾਰਦੀ ਆ ਇਸ ਪਹਾੜ ਦੀ ਪੂਰੀ ਤਰ੍ਹਾਂ ਦੇ ਨਾਲ ਖੜੀ ਹੋਈ ਚੜ੍ਹਾਈ। ਤੇ ਨਾਲੇ ਇੱਕ ਹੋਰ ਚੀਜ਼, ਜਿਹੜੇ ਇੱਕ ਪਾਸਿਓਂ ਇਸ ਪਹਾੜ ਦੇ ਉੱਪਰ ਚੜ੍ਹਿਆ ਜਾ ਸਕਦਾ, ਉੱਥੋਂ ਚੜ੍ਹਨ ਦਾ ਰਸਤਾ ਸਿਰਫ 3 ਫੁੱਟ ਚੌੜਾ ਵਾ। ਮਤਲਬ ਕਿ ਇੱਕ ਟਾਈਮ ਦੇ ਉੱਪਰ ਜ਼ਿਆਦਾ ਤੋਂ ਜ਼ਿਆਦਾ ਸਿਰਫ 2 ਬੰਦੇ ਹੀ ਇਕੱਠੇ ਉੱਪਰ ਵੱਲ ਨੂੰ ਜਾ ਸਕਦੇ ਆ, ਤੇ ਇਹਦਾ ਮਤਲਬ ਆ ਕਿ ਉੱਪਰ ਬੈਠੇ ਜਾਪਾਨੀ ਸੈਨਿਕ ਬਹੁਤ ਆਸਾਨੀ ਦੇ ਨਾਲ ਆਪਣੀਆਂ ਮਸ਼ੀਨ ਗੰਨਾਂ ਦੇ ਨਾਲ ਥੱਲਿਓਂ ਉੱਪਰ ਵੱਲ ਨੂੰ ਆਉਂਦੇ ਕਿਸੇ ਵੀ ਦੁਸ਼ਮਣ ਨੂੰ ਸ਼ਿਕਾਰ ਬਣਾਉਂਦੇ ਰਹਿਣਗੇ। 11 ਤੇ 12 ਮਾਰਚ ਦੀ ਵਿਚਕਾਰਲੀ ਰਾਤ ਨੂੰ 11ਵੀਂ ਸਿੱਖ ਰੈਜੀਮੈਂਟ ਦੀ ਪਹਿਲੀ ਬਟਾਲੀਅਨ ਦੀ ਟੁਕੜੀ ਇਸ ਪਹਾੜੀ ਦੇ ਉੱਪਰ ਚੜ੍ਹਨਾ ਸ਼ੁਰੂ ਕਰਦੀ ਆ ਤੇ ਜਿਹਦੀ ਅਗਵਾਈ ਕਰ ਰਿਹਾ ਹੁੰਦਾ 29 ਸਾਲ ਦਾ ਕਾਰਪੋਰਲ ਨੰਦ ਸਿੰਘ। ਰਾਤ ਦੀ ਚੁੱਪ ਦੇ ਵਿੱਚ ਥੋੜੀ ਦੇਰ ਤੋਂ ਬਾਅਦ ਹੀ ਜਾਪਾਨੀ ਸੈਨਿਕਾਂ ਨੂੰ ਇਹਨਾਂ ਉੱਪਰ ਆ ਰਹੇ ਦੁਸ਼ਮਣਾਂ ਦੇ ਪੈਰਾਂ ਦੀ ਆਵਾਜ਼ ਸੁਣ ਜਾਂਦੀ ਆ ਤੇ ਉਹ ਵੇਟ ਕਰ ਰਹੇ ਆ। ਉਹਨਾਂ ਦੇ ਲਈ ਇਹ ਸਾਰੀ ਦੀ ਸਾਰੀ ਸਕ੍ਰਿਪਟ ਬਹੁਤ ਪਹਿਲਾਂ ਵੀ ਲਿਖੀ ਗਈ ਆ, ਉਹ ਪਹਿਲਾਂ ਵੀ ਇਹ ਸਾਰਾ ਕੁਝ ਦੁਹਰਾ ਚੁੱਕੇ ਆ। ਸਿੱਖ ਰੈਜੀਮੈਂਟ ਦੇ ਇਹਨਾਂ ਫੌਜੀਆਂ ਦੇ ਆਪਣੇ ਤਕਰੀਬਨ 150 ਫੁੱਟ ਨੇੜੇ ਆਉਣ ਤੱਕ ਉਹ ਵੇਟ ਕਰਦੇ ਆ ਤੇ ਜਦੋਂ ਹੀ ਇਹ ਸਾਰੇ ਦੇ ਸਾਰੇ ਸੈਨਿਕ 150 ਫੁੱਟ ਦੇ ਦਾਇਰੇ ਦੇ ਅੰਦਰ ਆਉਂਦੇ ਆ, ਉਹ ਆਪਣੀਆਂ ਮਸ਼ੀਨ ਗੰਨਾਂ ਦਾ ਮੂੰਹ ਖੋਲ ਦਿੰਦੇ ਆ। ਨੰਦ ਸਿੰਘ ਦੇ ਆਸੇ-ਪਾਸਿਓਂ ਸਿੱਖ ਰੈਜੀਮੈਂਟ ਦੀ ਪਹਿਲੀ ਬਟਾਲੀਅਨ ਦੇ ਸੈਨਿਕ ਤਾਸ਼ ਦੇ ਪੱਤਿਆਂ ਦੀ ਤਰ੍ਹਾਂ ਡਿੱਗਣਾ ਸ਼ੁਰੂ ਹੁੰਦੇ ਆ। ਮਸ਼ੀਨ ਗੰਨਾਂ ਤੇ ਦੂਸਰੇ ਪਾਸੇ ਇਨਸਾਨੀ ਮਾਸ, ਆਪਸ 'ਚ ਕੋਈ ਮੁਕਾਬਲਾ ਨਹੀਂ। ਪਰ ਬਾਕੀ ਬਚੇ ਹੋਏ ਸੈਨਿਕ ਆਪਣੇ ਆਸੇ-ਪਾਸੇ ਡਿੱਗਦੇ ਹੋਏ ਆਪਣੇ ਸਾਥੀਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਇਗਨੋਰ ਕਰਕੇ ਉੱਪਰ ਵੱਲ ਨੂੰ ਚੜ੍ਹਨਾ ਜਾਰੀ ਰੱਖਦੇ ਆ। ਜਿਉਂ-ਜਿਉਂ ਉਹ ਉੱਪਰ ਵੱਲ ਨੂੰ ਵੱਧਦੇ ਜਾਂਦੇ ਆ, ਤਿਉਂ-ਤਿਉਂ ਮਸ਼ੀਨ ਗੰਨਾਂ ਦਾ ਜਿਹੜਾ ਹਮਲਾ ਵਾ ਉਹ ਹੋਰ ਜ਼ਿਆਦਾ ਤੇਜ਼ ਤੇ ਹੋਰ ਜ਼ਿਆਦਾ ਬਰੂਟਲ ਹੁੰਦਾ ਜਾਂਦਾ। ਜਾਪਾਨੀ ਫੌਜ ਦੇ ਪਹਿਲੇ ਮੋਰਚੇ ਤੋਂ ਨੰਦ ਸਿੰਘ ਸਿਰਫ 90 ਕੁ ਫੁੱਟ ਦੂਰ ਹੁੰਦਾ ਜਦੋਂ ਉਹਦੀ ਲੱਤ ਦੇ ਵਿੱਚ ਇੱਕ ਗੋਲੀ ਵੱਜਦੀ ਆ। ਨੰਦ ਸਿੰਘ ਉੱਥੇ ਡਿੱਗ ਪੈਂਦਾ। ਨੰਦ ਸਿੰਘ ਦੇ ਨਾਲ ਦੇ ਸਾਥੀ ਉਹਨੂੰ ਇਗਨੋਰ ਕਰਕੇ ਅੱਗੇ ਵਧਣਾ ਜਾਰੀ ਰੱਖਦੇ ਆ, ਪਰ ਨੰਦ ਸਿੰਘ ਇੱਕ ਵਾਰੀ ਫੇਰ ਤੋਂ ਉੱਠਦਾ ਤੇ ਅੰਨੇ ਜੋਸ਼ ਦੇ ਵਿੱਚ ਆਪਣੇ ਸਾਥੀਆਂ ਤੋਂ ਵੀ ਅੱਗੇ ਨਿਕਲ ਜਾਂਦਾ। ਇਸ ਤੋਂ ਸਿਰਫ ਕੁਝ ਮਿੰਟ ਤੋਂ ਬਾਅਦ ਹੀ ਸਭ ਤੋਂ ਪਹਿਲੇ ਮੋਰਚੇ ਦੇ ਵਿੱਚ ਬੈਠੇ ਹੋਏ ਦੋਨੇ ਜਾਪਾਨੀ ਫੌਜੀਆਂ ਨੂੰ ਰਾਤ ਦੇ ਇਸ ਹਨੇਰੇ ਦੇ ਵਿੱਚ ਆਪਣੇ ਵੱਲ ਨੂੰ ਆਉਂਦਾ ਇੱਕ ਇਨਸਾਨੀ ਅਕਸ ਦਿਖਾਈ ਦਿੰਦਾ। ਇਸ ਤੋਂ ਪਹਿਲਾਂ ਕਿ ਉਹ ਦੋਨੇ ਕੁਝ ਸਮਝ ਸਕਦੇ ਤੇ ਆਪਣੀ ਮਸ਼ੀਨ ਗਨ ਦਾ ਮੂੰਹ ਇਸ ਪਰਛਾਵੇਂ ਦੇ ਵੱਲ ਨੂੰ ਕਰਦੇ, ਇਹ ਪਰਛਾਵਾਂ ਉਹਨਾਂ ਦੇ ਮੋਰਚੇ ਦੇ ਅੰਦਰ ਛਾਲ ਮਾਰ ਚੁੱਕਿਆ ਸੀ। ਮੋਰਚੇ ਦੇ ਅੰਦਰ ਜਗ੍ਹਾ ਇੰਨੀ ਕੁ ਟਾਈਟ ਹੁੰਦੀ ਆ ਕਿ ਜਾਪਾਨੀ ਫੌਜੀ ਆਪਣੀ ਮਸ਼ੀਨ ਗਨ ਨੂੰ ਵਰਤ ਨਹੀਂ ਸਕੇ ਤੇ ਨਾ ਹੀ ਆਪਣੀਆਂ ਰਾਈਫਲਾਂ ਨੂੰ ਚੱਕ ਸਕੇ। ਪਰ ਦੂਸਰੇ ਪਾਸੇ ਮੌਤ ਦਾ ਪਰਛਾਵਾਂ ਬਣ ਕੇ ਉਹਨਾਂ ਦੇ ਮੋਰਚੇ ਦੇ ਵਿੱਚ ਛਾਲ ਮਾਰਨ ਵਾਲਾ ਨੰਦ ਸਿੰਘ ਆਪਣੀ ਸੰਗੀਨ ਦੇ ਨਾਲ ਇਹਨਾਂ ਦੋਨੇ ਜਾਪਾਨੀ ਫੌਜੀਆਂ ਨੂੰ ਇਸ ਦੁਨੀਆ ਤੋਂ ਰੁਖਸਤ ਕਰ ਦਿੰਦਾ। ਨੰਦ ਸਿੰਘ ਦੇ ਬਾਕੀ ਸਾਥੀ ਹਾਲੇ ਵੀ ਉਹਦੇ ਤੋਂ 60 ਫੁੱਟ ਦੇ ਤਕਰੀਬਨ ਪਿੱਛੇ ਹੁੰਦੇ ਆ। ਕੋਈ ਵੀ ਹੋਰ ਸਮਝਦਾਰ ਇਨਸਾਨ ਇੱਥੇ ਆ ਕੇ ਇਸੇ ਮੋਰਚੇ ਦੇ ਵਿੱਚ ਬੈਠਾ ਰਹਿੰਦਾ ਤੇ ਬਾਕੀ ਤੇ ਆਪਣੇ ਪਿੱਛੇ ਬਚੇ ਹੋਏ ਸਾਥੀਆਂ ਦੀ ਵੇਟ ਕਰਦਾ, ਪਰ ਨੰਦ ਸਿੰਘ ਉਸ ਦਿਨ ਬਹੁਤ ਹੀ ਜ਼ਿਆਦਾ ਕਾਹਲੀ ਵਿੱਚ ਸੀ। ਜਾਪਾਨ ਦਾ ਦੂਸਰਾ ਮੋਰਚਾ, ਜਿਹੜਾ ਕਿ ਇਸੇ ਪਹਾੜੀ ਦੇ ਉੱਤੇ ਪਹਿਲੇ ਮੋਰਚੇ ਤੋਂ ਤਕਰੀਬਨ 15 ਫੁੱਟ ਉੱਚੇ ਵਾਲੇ ਪਾਸੇ ਨੂੰ ਹੁੰਦਾ। ਰਾਤ ਦੇ ਹਨੇਰੇ ਦੇ ਵਿੱਚ ਨੰਦ ਸਿੰਘ ਨੂੰ ਇਸ ਮੋਰਚੇ ਦੇ ਵਿੱਚ ਬੈਠੇ ਦੋਨੇ ਜਾਪਾਨੀ ਫੌਜੀਆਂ ਦੀ ਚੱਲਦੀ ਹੋਈ ਮਸ਼ੀਨ ਗਨ ਕਲੀਅਰਲੀ ਦਿਖਾਈ ਦਿੰਦੀ ਆ, ਕਿਉਂਕਿ ਉਹ ਮਸ਼ੀਨ ਗਨ ਨੰਦ ਸਿੰਘ ਦੇ ਸਾਥੀਆਂ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਅੱਗ ਵਰਾ ਰਹੀ ਹੁੰਦੀ ਆ। ਪਰ ਓਨੇ ਟਾਈਮ ਤੱਕ ਜੇ ਨੰਦ ਸਿੰਘ ਨੇ ਇਹਨਾਂ ਦੋਨੇ ਜਾਪਾਨੀ ਫੌਜੀਆਂ ਨੂੰ ਦੇਖਿਆ ਤਾਂ ਇਹਨਾਂ ਦੋਨੇ ਜਾਪਾਨੀ ਫੌਜੀਆਂ ਨੇ ਵੀ ਨੰਦ ਸਿੰਘ ਨੂੰ ਦੇਖ ਲਿਆ ਸੀ। ਉਹ ਨੰਦ ਸਿੰਘ ਦੇ ਵੱਲ ਨੂੰ ਇੱਕ ਹੈਂਡ ਗ੍ਰਨੇਡ ਸਿੱਟਦੇ ਆ, ਜਿਹੜਾ ਕਿ ਨੰਦ ਸਿੰਘ ਤੋਂ ਸਿਰਫ 3 ਫੁੱਟ ਦੀ ਦੂਰੀ ਤੇ ਡਿੱਗਦਾ। ਇਸ ਹੈਂਡ ਗ੍ਰਨੇਡ ਦੇ ਆਪਣੇ ਬਿਲਕੁਲ ਕੋਲੇ ਫਟਣ ਦੇ ਨਾਲ ਨੰਦ ਸਿੰਘ ਦਾ ਚਿਹਰਾ, ਨੰਦ ਸਿੰਘ ਦਾ ਇੱਕ ਮੋਢਾ ਤੇ ਉਹਦੀ ਸੱਜੀ ਬਾਂਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਜਾਂਦੇ ਆ ਤੇ ਨੰਦ ਸਿੰਘ ਉੱਥੇ ਹੀ ਡਿੱਗ ਪੈਂਦਾ। ਇਹ ਦੋਨੇ ਜਾਪਾਨੀ ਫੌਜੀ ਨੰਦ ਸਿੰਘ ਨੂੰ ਮਰਿਆ ਹੋਇਆ ਮੰਨ ਲੈਂਦੇ ਆ। ਆਪਣੇ ਤੋਂ ਸਿਰਫ 15 ਫੁੱਟ ਦੀ ਦੂਰੀ ਦੇ ਉੱਪਰ ਆਏ ਹੋਏ ਖਤਰੇ ਨੂੰ ਖਤਮ ਹੋਇਆ ਜਾਣ ਕੇ ਇਹ ਦੋਨੇ ਜਾਪਾਨੀ ਫੌਜੀ ਆਪਣੀਆਂ ਰਾਈਫਲਾਂ ਨੂੰ ਰੀਲੋਡ ਕਰਨਾ ਸ਼ੁਰੂ ਕਰਦੇ ਆ। ਇਹ ਉਹਨਾਂ ਦੀ ਇੱਕ ਬਹੁਤ ਹੀ ਜ਼ਿਆਦਾ ਵੱਡੀ ਗਲਤੀ ਹੁੰਦੀ ਆ, ਜਾਂ ਕਹਿ ਲਈਏ ਇਹ ਉਹਨਾਂ ਦੀ ਜ਼ਿੰਦਗੀ ਦੀ ਆਖਰੀ ਗਲਤੀ ਸਾਬਤ ਹੁੰਦੀ ਆ। ਇਸ ਤੋਂ ਪਹਿਲਾਂ ਕਿ ਇਹ ਦੋਨੇ ਜਾਪਾਨੀ ਕੁਝ ਵੀ ਹੋਰ ਸਮਝ ਸਕਦੇ, ਅਗਲੇ 1 ਸੈਕਿੰਡ ਦੇ ਵਿੱਚ ਹੀ ਨੰਦ ਸਿੰਘ ਆਪਣੀ ਜਗ੍ਹਾ ਤੋਂ ਉੱਠਦਾ ਵਾ ਤੇ ਆਪਣੀ ਉਸੇ ਸੰਗੀਨ ਦੇ ਨਾਲ ਇਹਨਾਂ ਦੋਨਾਂ ਦੇ ਮੋਰਚੇ ਦੇ ਵਿੱਚ ਜਾ ਡਿੱਗਦਾ। ਬਹੁਤ ਹੀ ਕਲੋਜ਼ ਜਗ੍ਹਾ ਦੇ ਉੱਪਰ ਜਿੱਥੇ ਹੱਥੋਂ ਹੱਥੀ ਦੀ ਲੜਾਈ ਹੋਣੀ ਆ, ਉੱਥੇ ਇੱਕ ਸੰਗੀਨ ਕਿਸੇ ਵੀ ਮਸ਼ੀਨ ਗਨ ਦੇ ਨਾਲੋਂ, ਕਿਸੇ ਵੀ ਰਿਵਾਲਵਰ ਜਾਂ ਕਿਸੇ ਵੀ ਹੋਰ ਗਨ ਦੇ ਨਾਲੋਂ ਕਿੰਨੀ ਜ਼ਿਆਦਾ ਕਾਰਾਗਰ ਸਾਬਤ ਹੋ ਸਕਦੀ ਆ, ਇਹ ਗੱਲ ਉਸ ਦਿਨ ਇਹਨਾਂ ਦੋਨੇ ਜਾਪਾਨੀਆਂ ਨੂੰ ਕਲੀਅਰਲੀ ਪਤਾ ਲੱਗ ਗਈ ਹੋਊਗੀ। ਇਸ ਤੋਂ ਪਹਿਲਾਂ ਕਿ ਇਹ ਦੋਨੇ ਜਾਪਾਨੀ ਫੌਜੀ ਆਪਣੀ ਕਿਸੇ ਵੀ ਰਾਈਫਲ ਦਾ ਇਸਤੇਮਾਲ ਕਰਦੇ, ਨੰਦ ਸਿੰਘ ਦੀ ਸੰਗੀਨ ਇਹਨਾਂ ਦੋਨੇ ਜਾਪਾਨੀਆਂ ਦੇ ਸਰੀਰ ਦੇ ਵਿੱਚ ਆਪਣਾ ਰਾਹ ਬਣਾ ਚੁੱਕੀ ਸੀ। ਜਿੱਥੇ ਇੱਕ ਪਾਸੇ ਨੰਦ ਸਿੰਘ ਦੀ ਆਪਣੀ 11ਵੀਂ ਸਿੱਖ ਰੈਜੀਮੈਂਟ ਦੇ ਉਹਦੇ ਬਾਕੀ ਦੇ ਸਾਥੀ ਜਾਪਾਨੀ ਮਸ਼ੀਨ ਗੰਨਾਂ ਨੂੰ ਝੇਲ ਰਹੇ ਸੀ ਤੇ ਹਾਲੇ ਵੀ ਨੰਦ ਸਿੰਘ ਤੋਂ ਬਹੁਤ ਹੀ ਜ਼ਿਆਦਾ ਪਿੱਛੇ ਹੁੰਦੇ ਆ, ਓਨੇ ਟਾਈਮ ਦੇ ਵਿੱਚ ਹੀ ਨੰਦ ਸਿੰਘ ਆਪਣਾ ਅਗਲਾ ਸ਼ਿਕਾਰ ਚੁਣ ਚੁੱਕਿਆ ਸੀ ਤੇ ਇਹ ਸ਼ਿਕਾਰ ਸੀਗਾ ਇਸ ਪਹਾੜੀ ਦੇ ਉੱਪਰ ਦਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਮੋਰਚਾ। ਇਸ ਪੂਰੀ ਪਹਾੜੀ ਦੀ ਸਭ ਤੋਂ ਉੱਚੀ ਥਾਂ ਦੇ ਉੱਪਰ ਇੱਕ ਪੋਜੀਸ਼ਨ ਬਣੀ ਆ ਜਿਹਦੇ ਵਿੱਚ 3 ਜਾਪਾਨੀ ਫੌਜੀ ਹੁੰਦੇ ਆ ਤੇ ਇਹੀ ਉਹ ਜਗ੍ਹਾ ਹੁੰਦੀ ਆ ਤੇ ਇੱਥੇ ਹੀ ਉਹ ਮਸ਼ੀਨ ਗਨ ਬੀੜੀ ਹੁੰਦੀ ਆ ਜਿਹੜੀ ਹੁਣ ਤੱਕ ਨੰਦ ਸਿੰਘ ਦੇ ਫੌਜੀਆਂ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰ ਰਹੀ ਸੀ ਤੇ ਇਸੇ ਮਸ਼ੀਨ ਗਨ ਦੇ ਕਰਕੇ ਸਭ ਤੋਂ ਜ਼ਿਆਦਾ ਸਿੱਖ ਰੈਜੀਮੈਂਟ ਦੇ ਜਵਾਨ ਸ਼ਹੀਦ ਹੁੰਦੇ ਆ। ਨੰਦ ਸਿੰਘ ਨੂੰ ਇੰਨੀ ਚੀਜ਼ ਕਲੀਅਰਲੀ ਪਤਾ ਹੁੰਦੀ ਆ ਕਿ ਜਿੱਤ ਤੇ ਹਾਰ ਦੇ ਵਿਚਕਾਰ ਦਾ ਜਿਹੜਾ ਫੈਸਲਾ ਵਾ, ਉਹ ਇਹੀ ਵਾਲਾ ਮੋਰਚਾ ਜਿਹੜਾ ਪਹਾੜੀ ਦੇ ਉੱਪਰ ਸਭ ਤੋਂ ਉੱਚੀ ਥਾਂ ਦੇ ਉੱਤੇ ਬਣਿਆ ਹੋਇਆ, ਉਹੀ ਡਿਕਲੇਅਰ ਕਰੂਗਾ। ਨੰਦ ਸਿੰਘ ਨੂੰ ਇੱਕ ਚੀਜ਼ ਕਲੀਅਰਲੀ ਪਤਾ ਲੱਗ ਜਾਂਦੀ ਆ ਕਿ ਇਹਨਾਂ ਤਿੰਨੇ ਹੀ ਜਾਪਾਨੀ ਫੌਜੀਆਂ ਦਾ ਉਹਦੇ ਵੱਲ ਕੋਈ ਵੀ ਧਿਆਨ ਨਹੀਂ ਹੈਗਾ, ਕਿਉਂਕਿ ਸ਼ਾਇਦ ਉਹਨਾਂ ਨੇ ਇਹ ਚੀਜ਼ ਸੁਪਨੇ ਦੇ ਵਿੱਚ ਵੀ ਨਹੀਂ ਸੋਚੀ ਹੋਣੀ ਕਿ ਕੋਈ ਇੱਕ ਇਨਸਾਨ ਆਪਣੀ ਪੂਰੀ ਦੀ ਪੂਰੀ ਬਟਾਲੀਅਨ ਤੋਂ ਅਲੱਗ-ਥਲੱਗ ਹੋ ਕੇ ਇਕੱਲਾ ਹੀ ਉਹਨਾਂ ਦੇ ਇੰਨੇ ਨੇੜੇ ਤੱਕ ਪਹੁੰਚ ਗਿਆ ਹੋਊਗਾ, ਉਹ ਵੀ 3 ਮਸ਼ੀਨ ਗੰਨਾਂ ਦੇ ਹਮਲਿਆਂ ਤੋਂ ਬਚਦਾ ਹੋਇਆ। ਨੰਦ ਸਿੰਘ ਇਸੇ ਚੀਜ਼ ਦਾ ਫਾਇਦਾ ਉਠਾਉਂਦਾ ਤੇ ਨਾਲ ਦੀ ਨਾਲ ਹੀ ਉਹਨੂੰ ਕਵਰ ਮਿਲਦਾ ਵਾ ਰਾਤ ਦੇ ਹਨੇਰੇ ਦਾ। ਆਪਣੇ ਜ਼ਖਮੀ ਹੋਏ ਮੋਢੇ ਲੱਤ ਤੇ ਤਕਰੀਬਨ ਨਕਾਰਾ ਹੋ ਚੁੱਕੀ ਸੱਜੀ ਬਾਂਹ ਨੂੰ ਨਾਲ ਘੜੀਸਦਾ ਹੋਇਆ, ਆਪਣੀ ਖੱਬੀ ਬਾਂਹ ਦੇ ਵਿੱਚ ਆਪਣੀ ਰਾਈਫਲ ਫੜ ਕੇ, ਜਿਹਦੇ ਅੱਗੇ ਉਹਦੀ ਉਹੀ ਵਾਲੀ ਸੰਗੀਨ ਲੱਗੀ ਹੋਈ ਸੀ, ਉਹ ਹੌਲੀ-ਹੌਲੀ ਕਰਕੇ ਜਾਪਾਨੀਆਂ ਦੇ ਇਹ ਸਭ ਤੋਂ ਉੱਚੀ ਥਾਂ ਦੇ ਉੱਤੇ ਬਣੇ ਹੋਏ ਮੋਰਚੇ ਦੇ ਵੱਲ ਨੂੰ ਵਧਣਾ ਸ਼ੁਰੂ ਕਰਦਾ, ਮਤਲਬ ਕਿ ਰੇਂਗਣਾ ਸ਼ੁਰੂ ਕਰਦਾ। ਇਸ ਮੋਰਚੇ ਤੋਂ ਤਕਰੀਬਨ 15 ਫੁੱਟ ਦੀ ਦੂਰੀ ਦੇ ਉੱਪਰ ਜਦੋਂ ਨੰਦ ਸਿੰਘ ਹੁੰਦਾ ਤਾਂ ਫਾਈਨਲੀ ਉਹ ਆਪਣੀ ਜਗ੍ਹਾ ਤੋਂ ਉੱਠ ਖੜਦਾ ਤੇ ਅੱਖ ਦੇ ਫੋਰ ਦੇ ਵਿੱਚ ਹੀ ਇਸ ਮੋਰਚੇ ਦੇ ਅੰਦਰ ਪਹੁੰਚ ਜਾਂਦਾ। ਇਹਨਾਂ ਤਿੰਨੇ ਜਾਪਾਨੀ ਫੌਜੀਆਂ ਨੂੰ ਇਹ ਚੀਜ਼ ਪਤਾ ਵੀ ਨਹੀਂ ਲੱਗਦੀ ਕਿ ਰਾਤ ਦੇ ਹਨੇਰੇ ਦੇ ਵਿੱਚ ਕਿਹੜੀ ਚੀਜ਼ ਉਹਨਾਂ ਦੇ ਉੱਤੇ ਮੌਤ ਬਣ ਕੇ ਡਿੱਗ ਚੁੱਕੀ ਆ। ਹੜਬੜਾਏ ਹੋਏ ਇਹ ਤਿੰਨੇ ਜਾਪਾਨੀ ਆਪਣੀ ਮਸ਼ੀਨ ਗਨ ਨੂੰ ਛੱਡ ਕੇ ਨੰਦ ਸਿੰਘ ਦੇ ਹੱਥ ਦੇ ਵਿੱਚੋਂ ਸੰਗੀਨ ਨੂੰ ਖੋਹਣ ਦੀ ਕੋਸ਼ਿਸ਼ ਕਰਦੇ ਆ, ਪਰ ਇਹ ਇਹਨਾਂ ਤਿੰਨੇ ਜਾਪਾਨੀ ਫੌਜੀਆਂ ਦੀ ਜ਼ਿੰਦਗੀ ਦੀ ਆਖਰੀ ਸਟਰਗਲ ਸਾਬਤ ਹੁੰਦੀ ਆ ਤੇ ਨੰਦ ਸਿੰਘ ਇਹਨਾਂ ਤਿੰਨੇ ਜਾਪਾਨੀ ਫੌਜੀਆਂ ਨੂੰ ਵੀ ਇਹਨਾਂ ਦੇ ਪਹਿਲੇ ਚਾਰ ਸਾਥੀਆਂ ਦੀ ਤਰ੍ਹਾਂ ਇਸ ਦੁਨੀਆ ਤੋਂ ਵਿਦਾ ਕਰ ਦਿੰਦਾ। ਸਿਰਫ ਕੁਝ ਹੀ ਮਿੰਟਾਂ ਦੇ ਅੰਦਰ 11ਵੀਂ ਸਿੱਖ ਰੈਜੀਮੈਂਟ ਦੀ ਪਹਿਲੀ ਬਟਾਲੀਅਨ ਦਾ ਕਾਰਪੋਰਲ ਨੰਦ ਸਿੰਘ ਇਕੱਲੇ ਆਪਣੀ ਸੰਗੀਨ ਦੇ ਦਮ ਦੇ ਨਾਲ ਮਸ਼ੀਨ ਗੰਨਾਂ ਦੇ ਨਾਲ ਲੈਸ ਜਾਪਾਨੀ ਫੌਜੀਆਂ ਦੇ ਵਿੱਚੋਂ 7 ਨੂੰ ਮਾਰ ਚੁੱਕਿਆ ਸੀ ਤੇ ਉਹਨਾਂ ਦੇ 3 ਮੋਰਚਿਆਂ ਨੂੰ ਫਤਿਹ ਕਰ ਚੁੱਕਿਆ ਸੀ। ਨੰਦ ਸਿੰਘ ਦੇ ਨਾਲ ਸਭ ਤੋਂ ਪਹਿਲੀ ਟੁਕੜੀ ਦੇ ਵਿੱਚ ਪਹਾੜੀ ਚੜ੍ਹਨ ਵਾਲੇ ਜ਼ਿਆਦਾਤਰ ਉਹਦੇ ਸਾਥੀ ਵੀ ਹੁਣ ਤੱਕ ਜਾਪਾਨੀ ਮਸ਼ੀਨ ਗੰਨਾਂ ਦਾ ਸ਼ਿਕਾਰ ਬਣ ਚੁੱਕੇ ਸੀ ਤੇ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਸ਼ਹੀਦ ਹੋ ਚੁੱਕੇ ਸੀ। ਹੁਣ ਨੰਦ ਸਿੰਘ ਦੇ ਲਈ ਟਾਈਮ ਸੀਗਾ ਇੱਥੇ ਰੁਕਣ ਦਾ, ਵੇਟ ਕਰਨ ਦਾ, ਜਦੋਂ ਤੱਕ ਪਹਿਲੀ ਬਟਾਲੀਅਨ ਦੀ ਦੂਸਰੀ ਟੁਕੜੀ ਉਹਦੇ ਤੱਕ ਨਹੀਂ ਪਹੁੰਚ ਜਾਂਦੀ। ਕੁਝ ਟਾਈਮ ਦੇ ਵਿੱਚ ਹੀ ਇਹ ਦੂਸਰੀ ਟੁਕੜੀ ਦੇ ਜਵਾਨ ਵੀ ਇੱਥੇ ਪਹੁੰਚਦੇ ਆ ਤੇ ਬਾਕੀ ਬਚੇ ਹੋਏ ਜਾਪਾਨੀ ਸੈਨਿਕਾਂ ਦਾ ਸਫਾਇਆ ਕਰ ਦਿੰਦੇ ਆ। ਸਿਰਫ ਕੁਝ ਘੰਟਿਆਂ ਦੇ ਅੰਦਰ ਹੀ ਇੱਕ ਤਰ੍ਹਾਂ ਦੇ ਨਾਲ ਅਜਿੱਤ ਸਮਝੀ ਜਾਣ ਵਾਲੀ ਇਹ ਜਾਪਾਨੀ ਪੋਜੀਸ਼ਨ ਦੇ ਵਿੱਚੋਂ 40 ਦੇ ਵਿੱਚੋਂ 37 ਜਾਪਾਨ ਦੇ ਫੌਜੀ ਸ਼ਹੀਦ ਹੋ ਜਾਂਦੇ ਆ। 6 ਜੂਨ 1944 ਦੇ ਦਿਨ ਲੰਡਨ ਦੇ ਤਕਰੀਬਨ ਸਾਰੇ ਅਖਬਾਰਾਂ ਦੇ ਵਿੱਚ ਕਾਰਪੋਰਲ ਨੰਦ ਸਿੰਘ ਦੇ ਇਸ ਕਾਰਨਾਮੇ ਦੇ ਬਾਰੇ ਦੇ ਵਿੱਚ ਪੂਰੇ ਵਿਸਥਾਰ ਦੇ ਨਾਲ ਲਿਖਿਆ ਜਾਂਦਾ ਤੇ ਬਰਤਾਨੀਆ ਦਾ ਉਸ ਟਾਈਮ ਦਾ ਰਾਜਾ ਜਾਰਜ ਛੇਵਾਂ ਨੰਦ ਸਿੰਘ ਨੂੰ ਆਪਣੀ ਇਸ ਬਹਾਦਰੀ ਦੇ ਕਾਰਨਾਮੇ ਦੇ ਲਈ ਬਰਤਾਨੀਆ ਦੀ ਸਰਕਾਰ ਵੱਲੋਂ ਕਿਸੇ ਵੀ ਆਪਣੇ ਸੈਨਿਕ ਨੂੰ ਦਿੱਤਾ ਜਾਣ ਵਾਲਾ ਸਭ ਤੋਂ ਜ਼ਿਆਦਾ ਵੱਡਾ ਪੁਰਸਕਾਰ ਨਾਲ ਸਨਮਾਨਿਤ ਕਰਦਾ, ਜਿਹੜਾ ਕਿ ਹੁੰਦਾ ਵਿਕਟੋਰੀਆ ਕ੍ਰਾਸ। ਸਾਲ 1947 ਆ ਜਾਂਦਾ, ਦੇਸ਼ ਆਜ਼ਾਦ ਹੋ ਜਾਂਦਾ, ਪਰ ਦੇਸ਼ ਆਜ਼ਾਦ ਹੋਣ ਦੇ ਨਾਲ-ਨਾਲ ਹੀ ਪਾਕਿਸਤਾਨ ਵਾਲੇ ਕਸ਼ਮੀਰ ਦੇ ਬਿਲਕੁਲ ਉੱਪਰਲੇ ਪਾਸਿਓਂ ਕਸ਼ਮੀਰ ਦੇ ਅੰਦਰ ਘੁਸਪੈਠ ਕਰਨੀ ਸ਼ੁਰੂ ਕਰਦੇ ਆ ਤੇ ਜਿਹੜੀ ਫੌਜੀ ਟੁਕੜੀ ਨੂੰ ਸਭ ਤੋਂ ਪਹਿਲਾਂ ਪੰਡਿਤ ਜਵਾਹਰ ਲਾਲ ਨਹਿਰੂ ਇਹਨਾਂ ਘੁਸਪੈਠੀਆਂ ਦਾ ਮੁਕਾਬਲਾ ਕਰਨ ਦੇ ਲਈ ਤੇ ਉਹਨਾਂ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਭੇਜਦੇ ਆ, ਉਹ ਟੁਕੜੀ ਕਿਹੜੀ ਹੁੰਦੀ ਆ? ਇਹ ਉਹੀ ਬਟਾਲੀਅਨ ਆ ਜਿਨ੍ਹਾਂ ਨੇ ਜਾਪਾਨੀ ਫੌਜੀਆਂ ਤੋਂ ਇਸ ਅਜਿੱਤ ਸਮਝੀ ਜਾਂਦੀ ਪਹਾੜੀ ਨੂੰ ਜਿੱਤਿਆ ਸੀਗਾ। ਇਸ ਬਟਾਲੀਅਨ ਦਾ ਨਾਮ ਹੁਣ ਆਜ਼ਾਦ ਹੋਏ ਦੇਸ਼ ਦੇ ਵਿੱਚ ਰੱਖਿਆ ਜਾਂਦਾ ਵਾ ਫਸਟ ਸਿੱਖ। ਸਿੱਖ ਰੈਜੀਮੈਂਟ ਦੀ ਹੀ ਅੱਗੇ ਇੱਕ ਟੁਕੜੀ ਹੁੰਦੀ ਆ।
ਤੇ ਇੱਕ ਵਾਰੀ ਫੇਰ ਨੰਦ ਸਿੰਘ ਆਪਣੀ ਹੁਣ ਤੱਕ ਲੈਜੈਂਡ ਬਣ ਚੁੱਕੀ ਸੰਗੀਨ ਦੇ ਨਾਲ ਦੁਸ਼ਮਣਾਂ ਦਾ ਮੁਕਾਬਲਾ ਕਰਨ ਦੇ ਲਈ ਪਹੁੰਚ ਚੁੱਕਿਆ ਸੀ। ਨੰਦ ਸਿੰਘ ਦੀ ਸੰਗੀਨ ਆਪਣੇ ਸ਼ਿਕਾਰਾਂ ਦੀ ਗਿਣਤੀ 7 ਤੋਂ ਵਧਾ ਕੇ 12 ਕਰ ਦਿੰਦੀ ਆ। 5 ਪਾਕਿਸਤਾਨੀ ਸੈਨਿਕ ਨੰਦ ਸਿੰਘ ਦੀ ਇਸੇ ਸੰਗੀਨ ਦਾ ਸ਼ਿਕਾਰ ਬਣਦੇ ਆ। ਪਰ ਇਸ ਵਾਰ ਇਹ ਸੂਰਮਾ ਆਪਣਾ ਫਰਜ਼ ਤਾਂ ਪੂਰੀ ਚੰਗੀ ਤਰ੍ਹਾਂ ਦੇ ਨਾਲ ਨਿਭਾ ਦਿੰਦਾ, ਪਰ ਵਾਪਸ ਜਿਉਂਦੇ ਜੀ ਘਰੇ ਵਾਪਸ ਨਹੀਂ ਆਉਂਦਾ। ਜਿਹੜੇ ਮੋਰਚੇ ਨੂੰ ਨੰਦ ਸਿੰਘ ਨੇ ਹੁਣ ਤੋਂ ਸਿਰਫ ਕੁਝ ਮਿੰਟ ਪਹਿਲਾਂ ਹੀ ਆਜ਼ਾਦ ਕਰਵਾਇਆ ਸੀ, ਉਸੇ ਮੋਰਚੇ ਦੇ ਅੰਦਰ ਹੀ ਨੰਦ ਸਿੰਘ ਦੇ ਉੱਪਰ ਪਾਕਿਸਤਾਨੀ ਫੌਜੀਆਂ ਵੱਲੋਂ ਮਸ਼ੀਨ ਗਨ ਦੇ ਨਾਲ ਹਮਲਾ ਹੁੰਦਾ ਤੇ ਇਸੇ ਮੋਰਚੇ ਦੇ ਅੰਦਰ ਹੀ ਨੰਦ ਸਿੰਘ ਸ਼ਹੀਦ ਹੋ ਕੇ ਡਿੱਗ ਜਾਂਦਾ। ਪਰ ਇਸ ਤੋਂ ਅਗਲੀ ਜਿਹੜੀ ਮੈਂ ਤੁਹਾਨੂੰ ਹੁਣ ਕਹਾਣੀ ਸੁਣਾਉਣ ਲੱਗਿਆ ਵਾਂ ਕਿ ਪਾਕਿਸਤਾਨੀ ਫੌਜੀਆਂ ਨੇ ਨੰਦ ਸਿੰਘ ਦੀ ਦੇਹ ਦੇ ਨਾਲ, ਉਹਦੇ ਮ੍ਰਿਤਕ ਸਰੀਰ ਦੇ ਨਾਲ ਕੀ ਕੀਤਾ, ਉਹ ਸ਼ਾਇਦ ਸੁਣ ਕੇ ਤੁਸੀਂ ਵੀ ਗੁੱਸੇ ਦੇ ਨਾਲ ਪਾਗਲ ਹੋ ਜਾਓਗੇ। ਮਨੁੱਖ ਦਾ ਇਤਿਹਾਸ ਹਜ਼ਾਰਾਂ ਸਾਲਾਂ ਤੋਂ ਲੜਾਈਆਂ ਦਾ ਰਿਹਾ ਵਾ, ਪਰ ਇਹਨਾਂ ਬਹੁਤ ਹੀ ਜ਼ਿਆਦਾ ਖੂਨ ਖਰਾਬੇ ਵਾਲੀਆਂ ਲੜਾਈਆਂ ਦੇ ਵਿੱਚ, ਚਾਹੇ ਉਹ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਲੜੀਆਂ ਗਈਆਂ, ਬਹੁਤ ਵਾਰ ਇਸ ਤਰ੍ਹਾਂ ਦੇ ਬਿਰਤਾਂਤ ਵੀ ਦੇਖਣ ਨੂੰ ਸੁਣਨ ਨੂੰ ਮਿਲਦੇ ਆ, ਜਦੋਂ ਦੁਸ਼ਮਣ ਦੇ ਫੌਜੀਆਂ ਨੇ ਆਪਣੇ ਕਿਸੇ ਦੁਸ਼ਮਣ ਲੜਾਕੇ ਨੂੰ ਜਾਂ ਕਿਸੇ ਵੱਡੇ ਅਫਸਰ ਨੂੰ ਉਹਦੀ ਮੌਤ ਤੋਂ ਬਾਅਦ ਬਹੁਤ ਹੀ ਜ਼ਿਆਦਾ ਵੱਡਾ ਸਨਮਾਨ ਦਿੱਤਾ, ਜਾਂ ਤਾਂ ਉਹਦੀ ਮ੍ਰਿਤਕ ਦੇਹ ਨੂੰ ਜੇ ਹੋ ਸਕਿਆ ਤਾਂ ਵਾਪਸ ਦੁਸ਼ਮਣ ਦੀ ਆਰਮੀ ਨੂੰ ਕੀਤਾ ਪੂਰੇ ਸਨਮਾਨ ਦੇ ਨਾਲ, ਜਾਂ ਫਿਰ ਉਹਦੇ ਧਾਰਮਿਕ ਰੀਤੀ ਰਿਵਾਜਾਂ ਦੇ ਮੁਤਾਬਕ ਖੁਦ ਹੀ ਉਹਦਾ ਅੰਤਮ ਸੰਸਕਾਰ ਕੀਤਾ। ਇਤਿਹਾਸ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਨਾਲ ਭਰਿਆ ਪਿਆ ਵਾ। ਪਰ ਪਾਕਿਸਤਾਨੀ ਫੌਜੀ ਇਹ ਸਾਰਾ ਕੁਝ ਇਸ ਸੂਰਮੇ ਦੇ ਲਈ ਨਹੀਂ ਕਰ ਸਕੇ। ਇੰਨਾ ਜ਼ਿਆਦਾ ਵੱਡਾ ਦਿਲ ਪਾਕਿਸਤਾਨੀ ਫੌਜੀਆਂ ਨੇ ਨਹੀਂ ਦਿਖਾਇਆ। ਨੰਦ ਸਿੰਘ ਦੇ ਮ੍ਰਿਤਕ ਸਰੀਰ ਨੂੰ ਪਾਕਿਸਤਾਨੀ ਫੌਜੀ ਆਪਣੇ ਨਾਲ ਲੈ ਜਾਂਦੇ ਨੇ ਤੇ ਮੁਜ਼ੱਫਰਾਬਾਦ ਸ਼ਹਿਰ ਦੇ ਵਿੱਚ ਨੰਦ ਸਿੰਘ ਦੇ ਸਰੀਰ ਨੂੰ ਪੂਰੇ ਸ਼ਹਿਰ ਦੇ ਵਿੱਚ ਘੁਮਾਇਆ ਜਾਂਦਾ, ਉਹਦੀ ਪਰੇਡ ਕੀਤੀ ਜਾਂਦੀ ਆ, ਜਿੱਥੇ ਸੜਕਾਂ ਦੇ ਆਸੇ-ਪਾਸੇ ਖੜੇ ਹੋਏ ਹਜ਼ਾਰਾਂ ਲੋਕ ਨੰਦ ਸਿੰਘ ਦੇ ਮ੍ਰਿਤਕ ਸਰੀਰ ਨੂੰ ਦੇਖਦੇ ਆ। ਇੰਨਾ ਕੁਝ ਕਰਨ ਦੇ ਬਾਅਦ ਵੀ ਪਾਕਿਸਤਾਨੀ ਸਰਕਾਰ ਨੇ, ਪਾਕਿਸਤਾਨ ਦੀ ਗਵਰਨਮੈਂਟ ਨੇ ਨੰਦ ਸਿੰਘ ਦੇ ਸਰੀਰ ਨੂੰ ਵਾਪਸ ਇੰਡੀਅਨ ਅਥਾਰਟੀਜ਼ ਨੂੰ ਜਾਂ ਉਹਦੇ ਪਰਿਵਾਰ ਨੂੰ ਨਹੀਂ ਦਿੱਤਾ। ਪਰ ਸਾਡਾ ਆਪਣਾ ਸਮਾਜ ਵੀ ਨੰਦ ਸਿੰਘ ਨੂੰ ਉਹਦੀ ਮੌਤ ਤੋਂ ਬਾਅਦ ਬਣਦਾ ਸਨਮਾਨ ਨਹੀਂ ਦੇ ਸਕਿਆ। ਬਹੁਤ ਸਾਰੀਆਂ ਪਰੀ ਕਹਾਣੀਆਂ ਵਰਗੀਆਂ ਕਹਾਣੀਆਂ ਨੰਦ ਸਿੰਘ ਦੀ ਸੂਰਮਗਤੀ ਦੇ ਨਾਲ ਜੋੜ ਦਿੱਤੀਆਂ ਗਈਆਂ। ਉਹਦੀ ਸੰਗੀਨ ਦੇ ਨਾਲ ਸ਼ਹੀਦ ਹੋਣ ਵਾਲੇ 12 ਸੈਨਿਕਾਂ ਦੀ ਗਿਣਤੀ ਤੋਂ ਵਧਾ ਕੇ ਕਿਸੇ ਨੇ ਉਹਨੂੰ 50 ਬੋਲਿਆ, ਕਿਸੇ ਨੇ 30 ਬੋਲਿਆ, ਈਵਨ ਕਈ ਲੋਕਾਂ ਨੇ ਤਾਂ ਇਹ ਗਿਣਤੀ 100 ਤੋਂ ਵੀ ਜ਼ਿਆਦਾ ਟਪਾਤੀ। ਵੈਸੇ ਇਤਿਹਾਸ ਦੇ ਵਿੱਚ ਇਹ ਹਰੇਕ ਹੀ ਸਮਾਜ ਦੇ ਵਿੱਚ ਹੁੰਦਾ ਰਹਿੰਦਾ, ਪਰ ਸੂਰਮਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੀ ਕਹਾਣੀ ਦੀ ਲੋੜ ਨਹੀਂ ਹੁੰਦੀ। ਤੇ ਜੇ ਕੋਈ ਦੋਸਤ ਕਾਰਪੋਰਲ ਨੰਦ ਸਿੰਘ, ਜਿਨ੍ਹਾਂ ਨੂੰ ਕਿ ਬਾਅਦ ਦੇ ਵਿੱਚ ਸੂਬੇਦਾਰ ਦਾ ਰੁਤਬਾ ਦਿੱਤਾ ਗਿਆ, ਉਹਨਾਂ ਦੇ ਬਾਰੇ ਦੇ ਵਿੱਚ ਬਿਲਕੁਲ ਸਹੀ ਜਾਣਕਾਰੀ ਲੈਣਾ ਚਾਹੁੰਦਾ, ਤਾਂ ਸਭ ਤੋਂ ਪਹਿਲਾਂ ਤਾਂ ਬ੍ਰਿਟੇਨ ਦੇ ਇੰਪੀਰੀਅਲ ਵਾਰ ਮਿਊਜ਼ੀਅਮ ਦੇ ਵਿੱਚ ਨੰਦ ਸਿੰਘ ਦੀ ਉਸੇ ਮਸ਼ਹੂਰ ਜਾਪਾਨੀ ਫੌਜੀਆਂ ਦੇ ਅਗੇਂਸਟ ਲੜੀ ਹੋਈ ਲੜਾਈ ਦੀਆਂ ਬਹੁਤ ਸਾਰੀਆਂ ਫੋਟੋਆਂ ਤੇ ਬਹੁਤ ਸਾਰੇ ਰੈਕੋਰਡ ਅੱਜ ਵੀ ਉੱਥੇ ਪਏ ਨੇ।
ਇਸ ਤੋਂ ਇਲਾਵਾ ਇੰਡੀਆ ਦੇ ਆਪਣੇ ਨੈਸ਼ਨਲ ਆਰਮੀ ਮਿਊਜ਼ੀਅਮ ਦੇ ਵਿੱਚ ਵੀ ਨੰਦ ਸਿੰਘ ਹੋਣਾ ਦੇ ਨਾਲ ਰਿਲੇਟਡ ਸਾਰਾ ਦਾ ਸਾਰਾ ਰੈਕੋਰਡ ਉੱਥੇ ਪਿਆ ਵਾ, ਜਿਹਨੂੰ ਤੁਸੀਂ ਜਾ ਕੇ ਖੁਦ ਚੈੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਹਰ ਕੋਈ ਰੈਜੀਮੈਂਟ ਆਪਣਾ ਰਿਕਾਰਡ ਖੁਦ ਰੱਖਦੀ ਆ, ਤਾਂ ਇਸੇ ਕਰਕੇ 11ਵੀਂ ਸਿੱਖ ਰੈਜੀਮੈਂਟ ਦੇ ਕੋਲੇ ਵੀ ਨੰਦ ਸਿੰਘ ਹੋਣਾ ਦੇ ਨਾਲ ਰਿਲੇਟਡ ਹਰੇਕ ਤਰ੍ਹਾਂ ਦੀ ਸਹੀ ਜਾਣਕਾਰੀ ਆ, ਜੇ ਕੋਈ ਵੀ ਦੋਸਤ ਨੰਦ ਸਿੰਘ ਹੋਣਾ ਦੇ ਬਾਰੇ ਦੇ ਵਿੱਚ ਸਹੀ ਇਨਫੋਰਮੇਸ਼ਨ ਲੈਣਾ ਚਾਹੁੰਦਾ। ਤਾਂ ਇਹ ਸੀਗਾ ਅੱਜ ਦਾ ਆਪਣਾ ਵੀਡੀਓ ਇੱਕ ਇਸ ਤਰ੍ਹਾਂ ਦੇ ਸੂਰਮੇ ਦਾ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗਿਆ ਹੋਊਗਾ, ਨਾਲ ਦੀ ਨਾਲ ਹੀ ਤੁਹਾਡੀ ਜਾਣਕਾਰੀ ਦੇ ਵਿੱਚ ਥੋੜਾ ਬਹੁਤ ਵਾਧਾ ਜ਼ਰੂਰ ਹੋਇਆ ਹੋਊ। ਇਸੇ ਉਮੀਦ ਦੇ ਨਾਲ ਇਸ ਵੀਡੀਓ ਨੂੰ ਮੈਂ ਇੱਥੇ ਹੀ ਬੰਦ ਕਰਦਾ ਜੀ।